ਮੇਰਾ ਨਾਮ ਅਮਰਜੀਤ ਹਣੀ, ਬੀਕੇ ਡਕੌਂਦਾ ਬੁਰਜ ਗਿੱਲ ਜੋ ਪ੍ਰਧਾਨ ਅਗਵਾਈ ਕਰਦੇ ਆ। ਅਸਲ 'ਚ ਜੀ ਗੱਲ ਸਮਝਣ ਵਾਲੀ ਆ ਕਿ ਇਹ ਜਦੋਂ ਸੱਤਾ ਦੇ ਵਿੱਚ ਨਹੀਂ ਸੀਗੇ, ਉਦੋਂ ਇਹਨਾਂ ਦੇ ਮਗਰ ਜਿਹੜੇ ਕਾਰਪੋਰੇਟ ਘਰਾਣੇ ਨਹੀਂ ਸੀ। ਉਦੋਂ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਧਰਨਿਆਂ ਵੇਲੇ ਵੀ ਸਾਡਾ ਸਹਿਯੋਗ ਕੀਤਾ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ ਸਹਿਯੋਗ ਕੀਤਾ। ਹਰੇਕ ਥਾਂ ਇਹਨਾਂ ਦੇ ਐਮਐਲਏ ਜਿਹੜੇ ਪਹਿਲਾਂ ਵਾਲੇ ਸੀ ਸਤਾਰਾਂ ਦੇ ਵਿੱਚ ਜਦੋਂ ਦੁਬਾਰੇ ਆਏ ਆ, ਉਦੋਂ ਇਹ ਸਾਰੇ ਪ੍ਰੋਗਰਾਮਾਂ ਜਾ ਕੇ ਸ਼ਾਮਲ ਹੁੰਦੇ ਰਹੇ ਤੇ ਬਹਿੰਦੇ ਰਹੇ ਆ। ਇਹਨਾਂ ਨੇ ਪੂਰੀ ਸਪੋਰਟ ਕਰੀ ਆ ਦਿੱਲੀ ਅੰਦੋਲਨ ਵੇਲੇ ਵੀ ਕੇਂਦਰ ਸਰਕਾਰ ਦੇਸ਼ ਦੇ ਵਿਰੋਧੀ, ਕਿਸਾਨਾਂ ਦੇ ਵਿਰੋਧੀ ਜਿਹੜੇ ਕਾਨੂੰਨ ਲੈ ਕੇ ਇਹ ਵਾਪਸ ਲਵੇ। ਉਦੋਂ ਤੁਸੀਂ ਦੇਖੋ ਕਿ ਸਾਲ ਭਰ ਅਸੀਂ ਸੜਕਾਂ ਤੇ ਬੈਠੇ ਰਹੇ ਆ, ਉਦੋਂ ਇਹਨਾਂ ਨੂੰ ਕੋਈ ਸਮੱਸਿਆ ਨਹੀਂ। ਉਦੋਂ ਵੀ ਲੋਕ ਸੀ, ਦਿੱਲੀ ਦੇ ਲੋਕ ਸੀ, ਪੰਜਾਬ ਦੇ ਲੋਕ ਸੀ। ਪਰ ਜਦੋਂ ਆਪ ਸੱਤਾ ਦੇ ਵਿੱਚ ਬਹਿ ਗਏ, ਸੱਤਾ ਦੇ ਵਿੱਚ ਬੈਠਣ ਤੋਂ ਬਾਅਦ ਅਸਲ 'ਚ ਬੰਦੇ ਦਾ ਜਿਹੜਾ ਨਜ਼ਰੀਆ ਉਹ ਬਦਲਣਾ ਸ਼ੁਰੂ ਹੋ ਜਾਂਦਾ। ਉਹਦਾ ਕਾਰਨ ਕੀ ਆ ਕਿ ਜਿੰਨੇ ਵੱਡੇ ਇਹਨਾਂ ਦੇ ਨਾਲ ਕਾਰਪੋਰੇਟ ਘਰਾਣੇ ਆ, ਪਾਰਟੀ ਨੂੰ ਫੰਡ ਦਿੰਦੇ ਆ। ਲਵਲੀ ਯੂਨੀਵਰਸਿਟੀ ਵਾਲਾ ਉਹ ਰਾਜ ਸਭਾ ਮੈਂਬਰ ਆ, ਕ੍ਰਿਕਟ ਦਾ ਜਿਹੜਾ ਖਿਡਾਰੀ ਆ ਉਹ ਰਾਜ ਸਭਾ ਮੈਂਬਰ ਆ, ਸੰਤ ਸੀਚੇ ਵਾਲਾ ਜਿਹੜਾ ਉਹ ਵੱਡਾ, ਉਹ ਸਾਰੇ ਦੇ ਸਾਰੇ ਜਿਹੜੇ ਵੱਡੇ ਕਾਰਪੋਰੇਟ ਘਰਾਣਿਆਂ ਦੀ ਸੇਵਾ ਕਰਦੇ ਆ। ਹੁਣ ਉਹ ਬਾਂਹ ਮਰੋੜਦੇ ਆ ਕਿ ਯਾਰ ਸੋਨੂੰ ਅਸੀਂ ਪਾਰਟੀ ਫੰਡ ਦਿੱਤਾ, ਸੋਨੂੰ ਸੱਤਾ ਦੇ ਵਿੱਚ ਲੈ ਕੇ ਆਏ, ਤੇ ਸਾਡੇ ਜਿਹੜੇ ਪ੍ਰੋਜੈਕਟ ਆ, ਇਹ ਜਿਹੜੇ ਅਸੀਂ ਲੋਕਾਂ ਦੀ ਜ਼ਮੀਨ ਕੌਡੀਆਂ ਦੇ ਭਾਅ ਲੈਣੀ ਆ, ਜਿਹੜੀ ਜ਼ਮੀਨ ਤੇ ਕਿਸਾਨਾਂ ਨੂੰ ਬਿਨਾਂ ਪੈਸੇ ਦਿੱਤੇ ਅਗਲਿਆਂ ਤੇ ਜਾ ਕੇ ਖੜੀ ਕਣਕ ਵਾਹ ਦੇਣੀ ਆ, ਬਿਨਾਂ ਪੈਸੇ ਦਿੱਤੇ ਪਾਈਪਲਾਈਨ ਕੱਢਣੀ ਆ। ਅਸੀਂ ਕੀ ਕਹਿੰਦੇ ਆ ਕਿ ਭਾਈ ਸਰਕਾਰ ਜ਼ਮੀਨ ਲੈ ਲੇ, ਸਾਡਾ ਬਣਦਾ ਬਾਵਜੂਦ ਰੇਟ ਦੇ ਦੇ। ਜੇ ਨਾ ਅਸੀਂ ਗੱਲ ਕਰਾਂਗੇ ਸਾਨੂੰ ਕੌਣ ਦੇਊਗਾ? ਇਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਜੇ ਬੱਚਾ ਰੋਂਦਾ ਨਹੀਂ, ਮਾਂ ਦੁੱਧ ਨਹੀਂ ਦਿੰਦੀ ਸੀ। ਹੁਣ ਅਸੀਂ ਇਹ ਦੱਸੋ ਕਿ ਸੰਵਿਧਾਨ ਦੇ ਉਲਟ ਕਿਹੜੀ ਚੀਜ਼ ਮੰਗੀ ਆ? ਅਸੀਂ ਉਹਨੂੰ ਕਿਹਾ ਕਿ ਭਾਈ ਪੰਜਾਬ ਦੇ ਨਾਲ ਸੰਬੰਧਿਤ ਮੰਗਾਂ, ਉਹ ਮੰਗਾਂ ਤੇ ਆਪਾਂ ਗੱਲਬਾਤ ਕਰਦੇ ਆ। ਉਹ ਕਹਿੰਦਾ ਜੀ ਮੰਗੀ ਕੇਂਦਰ ਨਾਲ ਆ। ਚਲੋ ਮੰਨ ਲਓ ਉਹਦੀ ਗੱਲ ਵੀ ਕੇਂਦਰ ਨਾਲ ਆ। ਪਹਿਲੀ ਮੰਗ ਪੜ੍ਹਦਾ, ਉਹ ਕਹਿੰਦਾ ਪ੍ਰਧਾਨ ਜੀ ਇਹ ਕੇਂਦਰ ਨਾਲ ਸੰਬੰਧਿਤ ਆ। ਦੂਜੀ ਮੰਗ ਪੜ੍ਹ ਲੈਂਦਾ, ਯਾਨੀ ਕਿ ਅੱਠ ਮੰਗਾਂ ਤੇ ਗੱਲਬਾਤ ਕਰਕੇ ਉੱਠ ਕੇ ਇਹ ਕਹਿਣਾ ਕਿ ਤੁਸੀਂ ਇਹ ਦੱਸੋ ਕਿ ਭਾਈ ਪਰਸੋਂ ਵਾਲੇ ਧਰਨੇ ਦਾ ਕੀ ਕਰੋਗੇ? ਅੱਜ ਤੱਕ ਮੇਰੀ ਲਗਭਗ ਚਾਲੀ ਸਾਲ ਦੀ ਉਮਰ ਹੋ ਗਈ, ਤਿੰਨ ਮੁੱਖ ਮੰਤਰੀ ਦੇਖ ਲਏ, ਕਿਸੇ ਮੁੱਖ ਮੰਤਰੀ ਨੇ ਮੀਟਿੰਗ 'ਚ ਭੱਜਿਆ? ਜਥੇਬੰਦੀਆਂ ਜ਼ਰੂਰ ਉੱਠ ਕੇ ਆ ਜਾਂਦੀਆਂ, ਵਾਕਆਊਟ ਕਰ ਜਾਂਦੀਆਂ ਵੀ ਅਸੀਂ ਸੀਐਮ ਨਾਲ ਗੱਲ ਨਹੀਂ ਕਰਨੀ। ਜਾਣੀ ਕਿ ਅਸਲ ਕਾਰਨ ਕੀ ਆ ਕਿ ਨਾ ਤਾਂ ਇਹ ਸਹਿਣ ਸ਼ਕਤੀ ਇਹਦੇ ਕੋਲ, ਨਾ ਇਹਦੇ ਕੋਲੇ ਡਾਇਲੌਗ ਕਰਨ ਵਾਲਾ ਤਜਰਬਾ, ਨਾ ਇਹਦੇ ਕੋਲ ਇਹ ਤਜਰਬਾ ਵੀ ਮੈਂ ਕਿਸੇ ਆਗੂ ਨਾਲ ਕਿਵੇਂ ਕਰਨਾ। ਇਹ ਤਾਂ ਜਦੋਂ ਵਿਧਾਨ ਸਭਾ ਦੇ ਵਿੱਚ ਬੋਲਦਾ, ਵਿਰੋਧੀ ਧਿਰ ਉੱਡ ਕੇ ਪੈਂਦਾ। ਜਾਣੀ ਕਿ ਪਹਿਲਾਂ ਵਾਲੇ ਜਿੰਨੇ ਮੁੱਖ ਮੰਤਰੀ ਰਹੇ ਆ, ਵਿਰੋਧੀ ਧਿਰ ਦੀ ਗੱਲ ਸੁਣਦੇ, ਗੱਲ ਸੁਣ ਕੇ ਤੱਤ ਯਾਰ ਉਹਦਾ ਜਵਾਬ ਦਿੰਦੇ ਸੀ। ਜਾਣੀ ਕਿ ਇਹ ਹੁੰਦਾ ਸੀਐਮ ਦਾ ਲੈਵਲ। ਜਾਣੀ ਕਿ ਇਹਨੇ ਇੱਕ ਇਹ ਸਿੱਧ ਕਰਤਾ ਕਿ ਜਿਹੜੇ ਪੁਰਾਣੇ ਸੱਤਰ ਸਾਲਾਂ ਦੇ ਵਿੱਚ ਨਹੀਂ ਕੁਝ ਹੋਇਆ, ਉਹ ਹੋ ਗਿਆ। ਕਿ ਪਹਿਲੀ ਗੱਲ ਤਾਂ ਉਹਨੂੰ ਇਹ ਦੇਖਣਾ ਚਾਹੀਦਾ ਵੀ ਉਹਦੇ ਪਿਓਾਂ ਦੇ ਸਮਾਨ ਆ ਜਿਹੜੇ ਬਜ਼ੁਰਗ ਆ। ਸੀਐਮ ਦਾ ਉਹਦਾ ਇਹ ਸਾਨੂੰ ਪਤਾ ਕਿ ਉਹ ਸਾਡੇ ਨਾਲੋਂ ਵੱਡਾ, ਸੀਐਮ ਦਾ ਉਹਦਾ ਵੱਡਾ ਇੱਜ਼ਤ ਵਾਲਾ, ਰਿਸਪੈਕਟ ਵਾਲਾ, ਪਰ ਉਮਰ ਦੀ ਲਿਹਾਜ਼ ਤਾਂ ਦੇਖਣੀ ਸੀ। ਫਿਰ ਉਹਨੂੰ ਐਂ ਕਹਿ ਕੇ ਗਿਆ ਵੀ ਯਾਰ ਤੁਸੀਂ ਪੰਜ ਨੂੰ ਜਿਹੜਾ ਕੁਝ ਮਰਜ਼ੀ ਕਰ ਲਓ। ਫਿਰ ਉਹ ਇਹ ਕਹਿ ਕੇ ਗਿਆ ਵੀ ਜਿਹੜੀਆਂ ਮੰਗਾਂ ਮੰਨੀਆਂ ਉਹ ਵੀ ਗੰਗਾ। ਇਹ ਨਹੀਂ ਹੁੰਦਾ। ਕੈਪਟਨ ਅਮਰਿੰਦਰ ਸਿੰਘ ਨਾਲ ਦੋ ਹਜ਼ਾਰ ਦੋ ਦੇ ਵਿੱਚ ਇੱਕ ਵਾਰ ਰੌਲਾ ਪੈ ਗਿਆ, ਉਹ ਉੱਠ ਕੇ ਉਹਨੇ ਕਹਿਤਾ ਵੀ ਇਹ ਚੰਗਾ ਪੰਜਾਬ ਨੂੰ ਅੱਗ ਲਾ ਲਓ। ਜਾਂਦਾ ਇੰਟੈਲੀਜੈਂਸ ਦੀ ਬਾਂਹ ਫੜ ਕੇ ਕਹਿੰਦਾ ਵੀ ਇਹਨਾਂ ਨਾਲ ਗੱਲ ਕਰੋ। ਜਾਣੀ ਕਿ ਸੀਐਮ ਦਾ ਰੁਤਬਾ ਇਹ ਹੁੰਦਾ ਵੀ ਭਾਈ ਮੈਂ ਚੱਲਿਆ, ਬਾਕੀ ਖੇਤੀਬਾੜੀ ਮੰਤਰੀ ਬੈਠਾ, ਮੇਰੇ ਪੁਲਿਸ ਅਧਿਕਾਰੀ ਬੈਠੇ ਆ, ਇਹਨਾਂ ਨਾਲ ਗੱਲ ਕਰ ਲਓ। ਇਹਨਾਂ ਨਾਲ ਗੱਲ ਕਰਕੇ ਆਪਾਂ ਸਹਿਮਤੀ ਕਰ ਲੈਂਦੇ। ਆਪਾਂ ਕਹਿੰਦੇ ਵੀ ਭਾਈ ਜਿਹੜਾ ਪੰਜ ਵਾਲਾ ਉਹ ਪਿੱਛੇ ਪਾ ਲੈਂਦੇ ਆ। ਜਾਣੀ ਕਿ ਧਮਕੀ ਦੇਣੀ ਦਾ ਮਤਲਬ ਕੀ ਆ ਕਿ ਬੀਜੇਪੀ ਨੂੰ ਇਹ ਸਿੱਧ ਕਰਤਾ ਕਿ ਜਿਹੜਾ ਕੁਛ ਸੋਥੋਂ ਨਹੀਂ ਹੋਇਆ ਉਹ ਮੈਂ ਕਰਕੇ ਦੂੰ। ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੀ, ਇਹਨਾਂ ਦੀ ਭਗਵੰਤ ਮਾਨ ਦੀ ਟਿੱਚ ਬੈਠਣ ਦੀ ਜੋੜੀ ਆ। ਉਹ ਕਹਿੰਦੇ ਜੇ ਤੁਸੀਂ ਦਿੱਲੀ ਨਹੀਂ ਜਾਣ ਦਿੰਦੇ, ਅਸੀਂ ਚੰਡੀਗੜ੍ਹ ਨਹੀਂ ਜਾਣ ਦਿੰਦੇ। ਇੱਕ ਤੁਸੀਂ ਦੇਖੋ ਨੈਸ਼ਨਲ ਚੈਨਲ ਤੇ ਪੱਤਰਕਾਰ ਪੁੱਛਦਾ ਵੀ ਇਹ ਦਿੱਲੀ ਕਿਉਂ ਜਾਂਦੇ ਆ, ਉਹਨੂੰ ਉੱਡ ਕੇ ਪੈ ਗਿਆ। ਉਹ ਲੋਕਾਂ ਨੂੰ ਐਂ ਲੱਗਾ ਵੀ ਯਾਰ ਬਹੁਤ ਵਧੀਆ ਪੱਤਰਕਾਰ ਨੂੰ ਸਵਾਲ ਕਰਿਆ। ਕਹਿੰਦੇ ਕੀ ਪੰਜਾਬ ਦੇ ਜਾਂ ਭਾਰਤ ਦੇ ਕਿਸਾਨਾਂ ਦੀ ਦਿੱਲੀ ਰਾਜਧਾਨੀ ਨਹੀਂ? ਕਹਿੰਦੇ ਲਾਹੌਰ ਨੇੜੇ ਆ। ਹੁਣ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਚੰਡੀਗੜ੍ਹ ਸਾਡੀ ਰਾਜਧਾਨੀ ਆ, ਬਠਿੰਡੇ ਤੋਂ ਆਪਾਂ ਨੂੰ ਲਾਹੌਰ ਨੇੜੇ ਪੈ ਜਾਂਦੀ ਆ, ਬਾਘੇ ਤੋਂ ਅੰਮ੍ਰਿਤਸਰ ਤੋਂ ਬਾਘਾ ਨੇੜੇ ਪੈਂਦਾ, ਜਾਣੀ ਕਿ ਇਹਦਾ ਮਤਲਬ ਤਾਂ ਹੈ ਫਿਰ ਪਾਕਿਸਤਾਨ ਜਾਣਾ ਨੇੜੇ ਆ ਨਾ। ਜਦੋਂ ਸੱਤਾ 'ਚ ਨਹੀਂ ਉਦੋਂ ਹੋਰ ਕੁਛ, ਜਦੋਂ ਸੱਤਾ ਦੇ ਵਿੱਚ ਆ ਹੋਰ ਕੁਛ। ਹੁਣ ਕਹਿੰਦੇ ਹੁੰਦੇ ਨੇ ਇੱਕ ਗਾਣਾ, ਤੂੰ ਨਹੀਂ ਬੋਲਦੀ ਨਹੀਂ ਤੇਰੇ ਵਿੱਚ ਤੇਰਾ ਯਾਰ ਬੋਲਦਾ। ਇਹਦੇ 'ਚ ਸਾਰੇ ਕਾਰਪੋਰੇਟ ਘਰਾਣੇ ਬੋਲਦੇ ਆ, ਇਹਦੇ 'ਚ ਨਰਿੰਦਰ ਮੋਦੀ ਤੇ ਅੰਮ੍ਰਿਤ ਸਾਹਿਬ ਬੋਲਦਾ। ਉਹਨਾਂ ਨੇ ਇਹਦੀ ਪਿੱਠ ਤੇ ਖੜ ਕੇ ਥਾਪੜੀ ਦਿੱਤੀ ਆ ਵੀ ਕੋਈ ਗੱਲ ਨਹੀਂ, ਤੂੰ ਜੋ ਮਰਜ਼ੀ ਕਰ ਲੈ। ਹੁਣ ਭਗਵੰਤ ਮਾਨ ਨੂੰ ਮਹਿੰਗਾ ਪੈਣਾ। ਦੇਖੋ, ਦੁੱਖ ਇਸ ਗੱਲ ਦਾ ਹੁੰਦਾ ਮੈਨੂੰ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਅੰਦੋਲਨਾਂ ਚੋਂ ਨਿਕਲੇ ਨੇ, ਅਸੀਂ ਲੋਕਾਂ ਨਾਲੋਂ ਵੱਖਰੇ ਆ, ਅਸੀਂ ਆਮ ਘਰਾਂ ਦੇ ਆ, ਅਸੀਂ ਮਹਿੰਦਰ ਮਾਸਟਰ ਦਾ ਮੁੰਡਾ, ਸਾਨੂੰ ਫਰਕ ਭਲਾ ਕੀ ਪਊ ਵੀ ਮਹਿੰਦਰ ਮਾਸਟਰ ਦਾ ਮੁੰਡਾ ਕਿ ਕਿਹਦਾ? ਸਾਨੂੰ ਫਰਕ ਤਾਂ ਇਹ ਪਊ ਨਾ ਵੀ ਪੰਜਾਬ ਦੇ ਲੋਕਾਂ ਦੇ ਮਸਲੇ ਕੀ ਆ। ਹੁਣ ਪੀਣ ਵਾਲਾ ਪਾਣੀ ਆ, ਕਿਹੜੇ ਬੰਦੇ ਨੂੰ ਨਹੀਂ ਚਾਹੀਦਾ? ਅਸੀਂ ਕਹਿੰਦੇ ਹਰੇਕ ਦੇ ਘਰੇ ਸਾਫ਼ ਪੀਣ ਵਾਲਾ ਪਾਣੀ ਹੋਵੇ ਤਾਂ ਕਿ ਕਿਸੇ ਨੂੰ ਬਿਮਾਰੀਆਂ ਨਾ ਲੱਗਣ। ਖੇਤੀਬਾੜੀ ਦਾ ਜਿਹੜਾ ਵਿਸ਼ਾ, ਰਾਜਾਂ ਦਾ ਵਿਸ਼ਾ, ਜੇ ਉਹ ਖੇਤੀਬਾੜੀ ਨੀਤੀ ਪਾਲਿਸੀ ਆਊ, ਉਹਦੇ 'ਚ ਪਾਲਿਸੀ ਬਣੂਗੀ, ਲੋਕਾਂ ਨੂੰ ਰੁਜ਼ਗਾਰ ਮਿਲੂ। ਜਿਹੜਾ ਖਪਤਕਾਰ ਤੱਕ ਜਿਹੜੀ ਸਬਜ਼ੀ ਕਿਸਾਨ ਤੋਂ ਤਿੰਨ ਰੁਪਏ ਲੈਂਦੇ ਆ, ਖਪਤਕਾਰ ਨੂੰ ਜਿਹੜੇ ਨੇ ਲੈਣੀ ਹੁੰਦੀ ਉਹਨੂੰ ਵੀਹ ਮਿਲਦੀ ਆ। ਜੇ ਨੀਤੀ ਪਾਲਿਸੀ ਹੋਵੇ ਸਾਰੇ ਲੋਕਾਂ ਤੱਕ ਹੀ ਜਾਊਗੀ। ਜੇ ਸਿੱਖਿਆ ਦੀ ਗੱਲ ਕਰਦੇ ਆ, ਅਸੀਂ ਕਹਿੰਦੇ ਵੀ ਹਰੇਕ ਬੱਚੇ ਤੱਕ ਸਿੱਖਿਆ ਜਾਵੇ, ਇਹਦੇ ਇੱਕ ਮਾਡਲ ਹੋਵੇ। ਜਾਣੀ ਕਿ ਕਿਹੜੀ ਇਹੋ ਜਿਹੀ ਮੰਗ ਆ ਵੀ ਜਿਹੜੀ ਅਸੀਂ ਆਉਕਾਰੀ ਮੰਗ ਲਈ ਵੀ ਭਗਵੰਤ ਮਾਨ ਨੂੰ ਠੀਕ ਨਹੀਂ ਲੱਗੀ। ਅਸਲ 'ਚ ਕਾਰਨ ਕੀ ਆ ਕਿ ਜਿਹੜੀਆਂ ਉਹ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ, ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਸਭ ਤੋਂ ਮੋਹਰੀ ਹੋ ਕੇ ਇਹ ਅੰਦੋਲਨ ਹੈ। ਉਹਨੇ ਕਿਹਾ ਕਿ ਤੁਸੀਂ ਕੈਂਸਲ ਐ ਪੈਪ ਰੋਦੇ, ਅਸੀਂ ਸਾਡਾ ਸਿਰ ਪਾਵੇਂ ਆ ਵੀ ਕੋਈ ਵਿਕਾਸ ਕਾਰ ਦੇ ਕੰਮ ਚੱਲਦੇ ਆ। ਸਾਨੂੰ ਵੀ ਚਾਹੀਦਾ ਵਿਕਾਸ, ਸਾਨੂੰ ਵੀ ਪਤਾ ਵੀ ਤਰੱਕੀ ਹੋਣੀ ਚਾਹੀਦੀ ਆ, ਪਰ ਇਹਦਾ ਇਹ ਮਤਲਬ ਨਹੀਂ ਕਿ ਲੋਕਾਂ ਨੂੰ ਤੁਸੀਂ ਕੁੱਟ ਕੇ ਤੇ ਜਬਰੀ ਤੁਸੀਂ ਉਹਨਾਂ ਦੀਆਂ ਜ਼ਮੀਨਾਂ ਵਿੱਚ ਦੀ ਪਾਈਪ ਲਾਈਨਾਂ ਕਰ ਦਿਓ। ਦੂਜੇ ਐਨ ਲਾਵਿਆਂ ਜਿਹੜੀ ਐਮਰਜੈਂਸੀ ਹੈ ਭਗਵੰਤ ਮਾਨ ਨੇ ਲਾਈ ਆ, ਸਭ ਤੋਂ ਖਤਰਨਾਕ ਇਹ ਹੈ ਕਿ ਜਿਹੜੇ ਉਹਨੇ ਸ਼ਬਦ ਇਹ ਬੋਲਿਆ ਕਿ ਮੈਂ ਵੇਖੂੰਗਾ ਤੇ ਉਹਨੇ ਵੇਖ ਲਿਆ। ਹੁਣ ਅਸੀਂ ਦੇਖਣਾ ਕਿ ਇਹਨਾਂ ਨਾਲ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਕੀ ਕਰਨਾ। ਅਸਲ ਦੇਖੋ ਸਰ, ਤੁਸੀਂ ਗੱਲ ਉਹ ਕਰੋ ਜਿਹੜੀ ਗੱਲ ਤੇ ਪੂਰਾ ਉਤਰਨਾ ਆਉਣਾ ਚਾਹੀਦਾ। ਜਦੋਂ ਤੁਸੀਂ ਲੋਕਾਂ ਦੇ ਨੁਮਾਇੰਦੇ ਹੋਣਾ, ਤੁਹਾਨੂੰ ਗੱਲ ਸੋਚ ਸਮਝ ਕੇ ਕਰਨੀ ਪੈਂਦੀ ਹੈ ਵੀ ਮੇਰੀ ਗੱਲ ਦਾ ਕੀ ਅਰਥ ਨਿਕਲੂ। ਹੁਣ ਬੀਬੀ ਨੇ ਕਾਹਲੀ ਚ ਕਹਿਤਾ ਵੀ ਇੱਕ ਟੁਚਕੀ ਚ ਕਰ ਦਿਆਂਗੇ, ਹੋਇਆ ਹੈ ਹੀ ਨਹੀਂ। ਫਿਰ ਇਹਨਾਂ ਨੇ ਕਿਹਾ ਵੀ ਨਸ਼ਾ ਸਭ ਤੋਂ ਵੱਡਾ, ਜਿਹੜੀ ਸੱਤਾ ਦੇ ਵਿੱਚ ਆਏ ਉਹ ਨਸ਼ੇ ਕਰਕੇ ਆਏ ਨਾ। ਇਹ ਜਦੋਂ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕੀਤੀ ਆ ਮਨਪ੍ਰੀਤ ਬਾਦਲ ਨਾਲ, ਉਹਨਾਂ ਨੇ ਇਹ ਪੁੱਛਿਆ ਵੀ ਜਗਦੀਸ਼ ਭੋਲੇ ਨੇ ਨਾਂ ਲੈਤੇ ਆ, ਚਲੋ ਮਨਪ੍ਰੀਤ ਟਾਲ ਵੱਟ ਗਿਆ। ਹੁਣ ਜਗਦੀਸ਼ ਭੋਲੇ ਨੇ ਕਿਹਾ ਕਿ ਬਿਕਰਮ ਮਜੀਠੀਆ, ਉਹਨੇ ਸਾਰੇ ਨਾਂ ਲੈਤੇ ਆ। ਫਿਰ ਸ਼ਸ਼ੀਕਾਂਤ ਆ ਜਿਹੜਾ ਸਾਬਕਾ ਡੀਜੀਪੀ ਆ, ਜੇਲ੍ਹਾਂ ਦੇ ਮੁਖੀ ਦਾ, ਉਹਦੀ ਰਿਪੋਰਟ ਜਨਤਕ ਕਰ, ਜਾਣੀ ਕਿ ਉਧਰ ਨੂੰ ਜਾਣਾ ਨਹੀਂ। ਜਾਣਾ ਕਿੱਧਰ ਨੂੰ ਆ ਕਿ ਜਿਹੜਾ ਛੋਟਾ ਮੋਟਾ, ਅਸੀਂ ਨਹੀਂ ਕਹਿੰਦੇ ਵੀ ਛੋਟੇ ਮੋਟਿਆਂ ਨੂੰ ਨਹੀਂ ਫੜਨਾ ਚਾਹੀਦਾ, ਛੋਟੇ ਮੋਟਿਆਂ ਨੂੰ ਹੋਰ ਬਹੁਤ ਢੰਗ ਆ ਉਹਨਾਂ ਨੂੰ, ਉਹਨਾਂ ਤੇ ਨਕੇਲ ਕੱਸਦੀ ਜੇ ਉਹ ਵੇਚਦੇ ਆ, ਪਰ ਜਿਹੜੇ ਵੱਡੇ ਸੌਦਾਗਰ ਆ, ਹੁਣ ਇਹਨੂੰ ਤਾਂ ਪਤਾ ਨਾ ਵੀ ਮਜੀਠੀਏ ਦਾ ਨਾਂ ਲੈ ਤਾਂ ਜਗਦੀਸ਼ ਭੋਲੇ ਨੇ, ਤੇ ਉਹ ਤੇ ਕਿਉਂ ਨਹੀਂ ਕਾਰਵਾਈ ਕਰਦਾ? ਜਾਣੀ ਕਿ ਸੱਤਾ ਤੋਂ ਪਹਿਲਾਂ ਹੋਰ ਨਜ਼ਰੀਆ, ਸੱਤਾ ਦੇ ਵਿੱਚ ਆ ਕੇ ਹੋਰ ਨਜ਼ਰੀਆ, ਤੇ ਇਹ ਜਿਹੜੇ ਦੋ ਨਜ਼ਰੀਏ ਇਹ ਭਗਵੰਤ ਮਾਨ ਦੇ ਪੰਜਾਬ ਨਹੀਂ ਚੱਲਣ ਦਿੰਦੇ। ਇੱਕ ਪੰਜਾਬ ਦੀ ਕਿਸਾਨ ਲਹਿਰ ਆ ਸਮੁੱਚੇ ਵਰਗ ਲਈ, ਜੇ ਕੰਧ ਢਾਤੀ ਤਾਂ ਬਾਕੀ ਵਰਗਾਂ ਨੂੰ ਨਹੀਂ ਇਹਨਾਂ ਨੇ ਪੁੱਛਣਾ। ਹਿੰਦੁਸਤਾਨ ਕਹਿੰਦੇ ਜਮਹੂਰੀਅਤ ਮੁਲਕ ਆ, ਹਿੰਦੁਸਤਾਨ ਕਾਨੂੰਨ ਮੁਤਾਬਕ ਚੱਲਦਾ। ਜੇ ਹਿੰਦੁਸਤਾਨ ਦਾ ਕਾਨੂੰਨ ਮੁਤਾਬਕ ਕੰਮ ਕਰਨਾ, ਫਿਰ ਅਦਾਲਤਾਂ ਕਾਹਦੇ ਖਾਤਰ ਆ? ਅਦਾਲਤ ਕੀ ਕਰਦੀ ਆ, ਜੱਜ ਕੀ ਕਰਦੇ ਆ? ਜੇ ਪੁਲਿਸ ਨੂੰ ਅਥਾਰਟੀ ਆ ਵੀ ਆ ਭਾਈ ਨਸ਼ੇ ਦਾ ਸੌਦਾਗਰ ਆ, ਲਿਜਾ ਕੇ ਬੁਲਡੋਜ਼ਰ ਤਾਂ ਅਸਲ 'ਚ ਇਹਦੇ ਮਗਰ ਕਾਰਨ ਕੀ ਆ, ਜੋਗੀ ਵਾਲੇ ਰਾਹ ਤੇ ਚੱਲਦੇ ਆ। ਯੂਪੀ ਵਾਲੀ ਨਕਲ ਕਰਕੇ ਪੰਜਾਬ ਪੁਲਿਸ ਨੂੰ ਖੁੱਲ੍ਹੀ ਛੁੱਟੀ, ਜਾਣੀ ਕਿ ਪੰਜਾਬ ਪੁਲਿਸ ਦੇ ਦੰਦ ਤਿੱਖੇ ਕਰਨੇ। ਕਿਉਂ ਕਿ ਜਿਹਨੂੰ ਜੀ ਕਰਾ ਤੁਸੀਂ ਦੇਖੋ ਕੋਰਟ 'ਚ ਕੇਸ ਕਰੋ, ਅਦਾਲਤ ਫੈਸਲਾ ਕਰ ਦੂਗੀ, ਅਦਾਲਤ ਉਹਨੂੰ ਦੋਸ਼ੀ ਕਹਿ ਦੂਗੀ ਤਾਂ ਠੀਕ ਆ, ਪਰ ਕਿਸੇ ਦਾ ਵੀ ਘਰ ਢਾਉਣਾ ਜਾਇਜ਼ ਨਹੀਂ। ਜੇ ਉਹਤੇ ਬਣਦੀ ਕਾਰਵਾਈ ਕਰੋ, ਜੇ ਘਰ ਢਾਉਣੇ ਆ ਫਿਰ ਸਾਰੇ ਜਿੰਨੇ ਇਹਨਾਂ ਦੇ ਐਮਐਲਏ ਆ ਦਾ ਨਸ਼ੇ ਦੇ ਵਿੱਚ ਕਾਰੋਬਾਰ ਆ, ਸ਼ਸ਼ੀਕਾਂਤਾ ਦੀ ਰਿਪੋਰਟ ਜਨਤਕ ਕਰੋ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ। ਜਗਦੀਸ਼ ਭੋਲੇ ਦੇ ਕਹੇ ਤੇ ਮਜੀਠੀਏ ਨੂੰ ਹੱਥ ਪਾ ਕੇ ਦਿਖਾਉਣ, ਜਗਦੀਸ਼ ਭੋਲੇ ਦੇ ਕਹੇ ਤੇ ਚਹਿਲ ਨੂੰ ਹੱਥ ਪਾ ਕੇ, ਜਗਦੀਸ਼ ਭੋਲੇ ਨੇ ਜਿੰਨਿਆਂ ਦੇ ਨਾਂ ਲੈਤੇ ਆ ਉਹਨਾਂ ਨੂੰ ਹੱਥ ਪਾਉਣ। ਇੱਕ ਪੱਤਰਕਾਰ ਨੇ ਪੁੱਛਿਆ ਨਾ, ਜਿਹਦੇ ਆ ਹੁਣ ਮੰਤਰੀ ਆ ਬਲਬੀਰ ਸਿੱਧੂ, ਕਿ ਜਿਹੜਾ ਜੀ ਏਐਸਆਈ ਆ ਉਹਦੇ ਬਾਰੇ ਕੀ ਕਰੋਗੇ, ਉਹਦਾ ਘੱਟ ਆਓਗੇ? ਕੋਈ ਜਵਾਬ ਨਹੀਂ। ਤੇ ਦੂਜੀ ਵਾਰ ਜੇ ਪ੍ਰੈਸ ਪੁੱਛਦੀ ਆ, ਉਹਨਾਂ ਨੂੰ ਨੇੜੇ ਨਹੀਂ ਆਉਣ ਦਾ। ਅਸਲ 'ਚ ਜਿਹੜਾ ਮਾਹੌਲ ਆ ਇਹ ਪੰਜਾਬ ਦੇ ਲੋਕਾਂ ਲਈ ਬਹੁਤ ਖਤਰਨਾਕ ਆ, ਜਿਹੜਾ ਜੋਗੀ ਦੇ ਪੈਟਰਨ ਤੇ ਚੱਲ ਕੇ ਪੰਜਾਬ ਦੇ ਵਿੱਚ ਚੱਲ ਰਿਹਾ ਨਾ। ਹਜੇ ਤਾਂ ਅਸੀਂ ਵਾਹ ਵਾਹ ਕਰਦੇ ਆ, ਆਉਣ ਵਾਲੇ ਦਿਨ ਦੇ ਰਿਜ਼ਲਟ ਆ। ਉਹਨੇ ਇਹ ਕਹਿਤਾ ਕਿ ਪੁਲਿਸ ਨੂੰ ਖੁੱਲ੍ਹੀ ਛੁੱਟੀ ਆ ਕਿ ਆ ਜਥੇਬੰਦੀਆਂ ਵਾਲਿਆਂ ਨੂੰ ਨੱਪੋ, ਬਾਕੀ ਵਰਗਾਂ ਦਾ ਕੁਝ ਨਹੀਂ ਮੰਨਣਾ। ਜੇ ਪਿੱਪਲ ਦੇ ਬੋਹੜ ਦਾ ਪੱਤਾ ਉੱਡ ਨਾ ਨਿਕਲੇ ਪੱਤਿਆਂ ਦਾ ਨਹੀਂ ਮੰਨਦਾ। ਜੇ ਕਿਸਾਨ ਲਹਿਰ ਦਬਾ ਲਈ ਤਾਂ ਬਾਕੀ ਵਰਗਾਂ ਦਾ ਨਹੀਂ ਕੁਝ ਮੰਨਦਾ। ਪਰ ਇਹਨੇ ਪੰਗਾ ਪੁੱਠਾ ਲੈ ਲਿਆ ਤੇ ਹੁਣ ਇਹਨੂੰ ਮਹਿੰਗਾ ਪੈਣਾ ਤੇ ਤੁਹਾਡੇ ਸਾਹਮਣੇ ਆ ਯੂ ਟਰਨ ਲੈਣਾ। ਅਸੀਂ ਐਮਐਲਏ ਨੂੰ ਇਹੀ ਕਹਿਣਾ ਆ ਕਿ ਭਾਈ ਬਾਹਰ ਆ ਜਾ, ਪ੍ਰੈਸ ਦੇ ਸਾਹਮਣੇ ਇਹਨੂੰ ਕਹਿਣਾ ਹੈ ਵੀ ਭਾਈ ਬਾਹਰ ਆ ਕੇ ਸਾਨੂੰ ਦੱਸ ਦੇ ਵੀ ਕਿਹੜੀ ਸਾਡੀ ਮੰਗ ਗਲਤ ਆ। ਸੋ ਇਹਨਾਂ ਨੇ ਕਹਿਣਾ ਨਹੀਂ। ਹੁਣ ਸਾਡਾ ਚੈਨਲ ਜਾਂ ਖੁੱਲ੍ਹਾ, ਤੁਹਾਡੇ ਚੈਨਲ ਰਾਹੀਂ ਪੰਦਰਾਂ ਤਰੀਕ ਨੂੰ ਜਾਗਾ ਇਹਦੀ ਸਥਾਨਕ ਇਹਦਾ ਪ੍ਰੈਸ ਇਹਦੀ, ਪੰਜ ਬੰਦੇ ਆਵਾਂਗੇ, ਸਾਨੂੰ ਉਹ ਚ ਝੂਠਾ ਕਰਦੇ ਕਿ ਇਹ ਪੰਜਾਬ ਨਾਲ ਮੰਗਾਂ ਨਹੀਂ, ਨਹੀਂ ਤਾਂ ਅਸੀਂ ਜਥੇਬੰਦੀਆਂ ਛੱਡਾਂਗੇ ਤੇ ਨਹੀਂ ਸੀਐਮ ਦੀ ਕੁਰਸੀ ਛੱਡੇ। ਵੈਸੇ ਸੋਭਾ ਨਹੀਂ ਦਿੰਦਾ, ਸੀਐਮ ਆ, ਪੰਜਾਬ ਦੇ ਲੋਕਾਂ ਦਾ ਸੀਐਮ ਆ, ਉਹਨੂੰ ਝੂਠ ਨਹੀਂ ਮਾਰਨਾ ਚਾਹੀਦਾ।
ਮੇਰਾ ਨਾਮ ਜਗਜੀਤ ਸਿੰਘ, ਸੂਬਾ ਕਮੇਟੀ ਮੈਂਬਰ ਮਾਲਵਾ ਯੂਨੀਅਨ। ਇਹ ਜੀ ਜੋ ਸਾਨੂੰ ਪੰਜ ਤਰੀਕ ਨੂੰ ਚੰਡੀਗੜ੍ਹ ਜਾਣ ਵਾਸਤੇ ਖੁਦ ਆਪ ਭਗਵੰਤ ਮਾਨ ਸਾਹਿਬ ਨੇ ਪਿਛਲੇ ਮਹੀਨੇ ਕਿਹਾ ਸੀਗਾ ਵੀ ਤੁਸੀਂ ਸੜਕਾਂ ਤੇ ਨਾ ਬੈਠਿਆ ਕਰੋ, ਤੁਸੀਂ ਜਾਮ ਨਾ ਲਾਇਆ ਕਰੋ, ਸਿੱਧਾ ਮੇਰੇ ਕੋਲੇ ਆਇਆ ਕਰੋ। ਉਹਦੇ ਕਹਿਣ ਮੁਤਾਬਕ ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰਨ ਵਾਸਤੇ ਜਗ੍ਹਾ ਮੰਗੀ ਸੀ। ਜਗ੍ਹਾ ਦੇਣ ਦੀ ਬਜਾਏ ਇਹ ਤਿੰਨ ਤਰੀਕ ਨੂੰ ਮੀਟਿੰਗ ਦੇ ਵਿੱਚ ਗੁੱਸੇ ਹੋ ਕੇ ਭੈੜੇ ਸ਼ਬਦ ਬੋਲ ਕੇ ਇਹ ਕਹਿ ਕੇ ਤੁਰਿਆ ਕਿ ਦੇਖਾਂਗੇ ਜੋ ਕੁਝ ਬਣੂਗਾ, ਤੁਸੀਂ ਕਰ ਲਓ ਜਿਹੜਾ ਕੁਝ ਕਰਨਾ ਹੈ। ਉਹਦੇ ਸੰਬੰਧ ਦੇ ਵਿੱਚ ਸਾਨੂੰ ਸਾਡੇ ਆਗੂਆਂ ਨੂੰ ਪੰਜ ਤਰੀਕ ਨੂੰ ਸਣੇ ਮੈਨੂੰ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਕਿਸੇ ਨੂੰ ਨਜ਼ਰਬੰਦ ਕੀਤਾ ਗਿਆ। ਸਾਰੇ ਆਗੂਆਂ ਨੂੰ ਨਜ਼ਰਬੰਦ ਕਰਕੇ ਇਹਨੇ ਸਖਤੀ ਕੀਤੀ ਹੈ। ਉਹਦੇ ਸੰਬੰਧ ਦੇ ਵਿੱਚ ਵਿਰੋਧ ਦੇ ਵਿੱਚ ਅਸੀਂ ਅੱਜ ਐਮਐਲਏ ਦੇ ਬਾਰਾਂ ਦੇ ਵਿੱਚ, ਸਾਰੇ ਪੰਜਾਬ ਦੇ ਆਮ ਆਦਮੀ ਦੇ ਐਮਐਲਏ ਦੇ ਬਾਰਾਂ 'ਚ ਰੋਸ ਪ੍ਰਦਰਸ਼ਨ ਕਰਾਂਗੇ ਜੀ ਤਿੰਨ ਘੰਟੇ। ਇਹਦਾ ਟਾਈਮ ਤਾਂ ਸਾਡਾ ਸਾਢੇ ਗਿਆਰਾਂ ਤੋਂ ਸਾਢੇ ਤਿੰਨ ਵਜੇ ਤੱਕ ਸੀਗਾ ਜੀ। ਚਲੋ ਅੱਧਾ ਘੰਟਾ ਵੀਹ ਮਿੰਟ ਸਾਥੀ ਲੇਟ ਹੋ ਜਾਂਦੇ ਆ, ਉਸ ਹਿਸਾਬ ਨਾਲ ਦੇਖਿਆ।
ਕੀ ਨਾਮ ਹੈ ਜੀ? ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ। ਅੱਜ ਜੋ ਅੱਜ ਜੋ ਅਸੀਂ ਨਕੀਆ ਸੰਯੁਕਤ ਮੋਰਚੇ ਦੇ ਸੱਦੇ ਤੇ ਨਕੀਆ ਸਾਰੇ ਇਹਨਾਂ ਦੇ ਆਪ ਦੇ ਵਿਧਾਇਕਾਂ ਦੇ ਘਰਾਂ ਆ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ। ਜਿਹੜੇ ਕਿਸਾਨ ਸ਼ਾਂਤਮਈ ਚੰਡੀਗੜ੍ਹ ਆਪਦੀਆਂ ਹੱਕੀ ਮੰਗਾਂ ਤੇ ਜਾਇਜ਼ ਮੰਗਾਂ ਮਨਾਉਣ ਖਾਤਰ ਚੰਡੀਗੜ੍ਹ ਜਾ ਰਹੇ ਸੀ ਤੇ ਤਿੰਨ ਤਰੀਕ 'ਚ ਨਕੀਆ ਮੀਟਿੰਗ ਸੱਦੀ ਹੈ ਭਗਵੰਤ ਮਾਨ ਨੇ, ਤੇ ਜਿਹੜੀ ਮੀਟਿੰਗ ਛੱਡ ਕੇ ਨਕੀਆ ਭਗਵੰਤ ਮਾਨ ਭੱਜਿਆ ਗਿਆ। ਪਹਿਲੀ ਵਾਰ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਬਾਨਵੇਂ ਲੋਕਾਂ ਨੇ ਜਿਤਾਇਆ ਹੋਵੇ ਤੇ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਹੋਣ, ਤਾਂ ਇਹ ਇਹ ਬਲਕਾਟ ਚਾਈ ਹੋਈ ਆ ਆਪ ਆਪ ਵਾਲਿਆਂ ਦੀ ਨਕੀਆ ਜਿਹੜੀ ਸਰਕਾਰ ਆ। ਤਾਂ ਜਿਹੜੀ ਮੰਗਾਂ ਨਕੀ ਨੌ ਮੰਗਾਂ ਤੇ ਇਹਨਾਂ ਨੇ ਸਹਿਮਤੀ ਦਿੱਤੀ ਹੈ, ਮੀਟਿੰਗ ਹੋਈ ਆ, ਤੇ ਜਦੋਂ ਦਸਵੀਂ ਮੰਗ ਤੇ ਗੱਲ ਹੋਣ ਲੱਗੀ ਤਾਂ ਕਹਿੰਦੇ ਕਿ ਭਗਵੰਤ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਆ ਜੀ ਤੁਸੀਂ ਐਂ ਦੱਸੋ ਚੰਡੀਗੜ੍ਹ ਜਿਹੜਾ ਧਰਨਾ ਮੁਲਤਵੀ ਕਰੋਗੇ ਕਿ ਨਹੀਂ? ਸਾਡੇ ਆਗੂਆਂ ਨੇ ਇਹ ਗੱਲ ਕਹੀ ਆ ਤੁਸੀਂ ਮੀਟਿੰਗ ਕਰੋ, ਅਸੀਂ ਵਿਚਾਰ ਲਾਂਗੇ। ਉਹ ਆਂਦਾ ਫਿਰ ਮੀਟਿੰਗ ਕਿਸ ਗੱਲ ਤੇ, ਜੇ ਤੁਸੀਂ ਧਰਨਾ ਹੀ ਲਾਉਣਾ ਤਾਂ? ਉਸ ਭੜਕਾਟ ਚੋਂ ਆ ਕੇ ਬਾਹਰ ਆਇਆ, ਬਾਹਰ ਆ ਬਾਹਰ ਆ ਕੇ ਜਿਹੜੀ ਨਿੱਕੀ ਸ਼ਬਦਾਵਲੀ ਵਰਤੀ ਆ ਉਹ ਜਿਹੜੀ ਨਿੰਦਣਯੋਗ ਆ। ਤਾਂ ਕਰਕੇ ਜਿਹੜਾ ਅੱਜ ਰੋਸ ਵਜੋਂ ਕੱਲਾ ਭਗਵੰਤ ਮਾਨ ਇੱਥੋਂ ਤੱਕ ਨਹੀਂ ਖੜਾ, ਜਿਹੜੇ ਆਗੂਆਂ ਨੂੰ ਫੜਾ ਫੜਾਈ ਕਰਕੇ ਜੇਲ੍ਹਾਂ 'ਚ ਭੇਜਿਆ। ਇਹ ਜਿਹੜੀ ਆਵਾਜ਼ ਆ ਕਿਸਾਨਾਂ ਦੀ, ਪਹਿਲਾਂ ਕਿਸਾਨਾਂ ਦੇ ਹੱਕ 'ਚ ਬੋਲਦਾ ਰਿਹਾ ਜਦੋਂ ਸੱਤਾ 'ਚੋਂ ਬਾਹਰ ਸੀ, ਤੇ ਜਦੋਂ ਸੱਤਾ 'ਚ ਆ ਜਾਂਦੇ ਆ ਉਦੋਂ ਫਿਰ ਇਹ ਨਕੀਆ ਜਿਹੜੇ ਕਿਸਾਨਾਂ ਦੇ ਕਿਸਾਨਾਂ ਦੀ ਨਕੀਆ ਜਾਂ ਮਜ਼ਦੂਰਾਂ ਦੀ ਗੱਲ ਜਾਂ ਮੁਲਾਜ਼ਮਾਂ ਦੀ ਗੱਲਾਂ ਉਹ ਨਕੀਆ ਭੁੱਲ ਜਾਂਦੇ ਆ। ਤਾਂ ਉੱਟ ਉਹ ਮੀਡੀਆ 'ਚ ਆ ਕੇ ਬਿਆਨ ਦਿੰਦਾ, ਇਹ ਸੜਕਾਂ ਰੋਕ ਲੈਂਦੇ ਆ, ਇਹ ਰੇਲਾਂ ਰੋਕ ਲੈਂਦੇ ਆ, ਇਹ ਵਿਕਾਸ ਦੇ ਕੰਮ 'ਚ ਰੋੜਾ ਬਣਦੇ ਆ। ਅਸੀਂ ਜਦੋਂ ਚੰਡੀਗੜ੍ਹ ਜਾਣਾ ਸੀ ਅਸੀਂ ਜਗ੍ਹਾ ਮੰਗੀ ਸੀ, ਤਾਂ ਆਪਦੀ ਹੱਕੀ ਮੰਗਾਂ ਖਾਤਰ ਕੋਈ ਸੜਕ ਨਹੀਂ ਰੋਕਣੀ ਸੀ, ਕੋਈ ਰੇਲਵੇ ਟਰੈਕ ਨਹੀਂ। ਪਹਿਲਾਂ ਇਹੀ ਜਦੋਂ ਕਿਸਾਨ ਅੰਦੋਲਨ ਹੋਇਆ ਬੀਜੇਪੀ ਬੋਲਦੀ ਰਹੀ ਆ, ਹੁਣ ਭਗਵੰਤ ਮਾਨ ਸੱਤਾ 'ਚ ਆ ਕੇ ਇਹਨਾਂ ਦੇ ਅਮਨ ਅਰੋੜਾ ਵੀ ਬੋਲਿਆ, ਕੱਲਾ ਭਗਵੰਤ ਨਹੀਂ ਮਾਨ ਨਹੀਂ ਬੋਲਿਆ। ਤਾਂ ਕਰਕੇ ਜਦੋਂ ਲੋਕ ਇਹ ਜਿਹੜੇ ਸੱਤਾ 'ਚ ਹੁੰਦੇ ਆ ਉਦੋਂ ਗੱਲ ਹੋਰ ਕਰਦੇ, ਜਦੋਂ ਸੱਤਾ 'ਚੋਂ ਬਾਹਰ ਹੁੰਦੇ ਆ ਉਦੋਂ ਹੋਰ ਗੱਲ ਕਰਦੇ। ਤਾਂ ਕਰਕੇ ਅੱਜ ਅਸੀਂ ਰੋਸ ਵਜੋਂ ਗਿਆਰਾਂ ਤੋਂ ਲੈ ਕੇ ਬਾਰਾਂ ਵਜੇ ਤੱਕ ਇਹਨਾਂ ਦੇ ਐਮਐਲਏ ਦੇ ਬਾਰਾਂ 'ਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਮੈਂ ਗੁਰਦੀਪ ਸਿੰਘ ਆ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜਿਹਦੀ ਮਨਜੀਤ ਨੇ ਜੀ ਅਗਵਾਈ ਕਰਦੇ ਆ, ਉਹਦਾ ਸੂਬਾ ਸੀਨੀਅਰ ਮੀਤ ਪ੍ਰਧਾਨ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਸੰਯੁਕਤ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਜੋ ਭਗਵੰਤ ਮਾਨ ਮੁੱਖ ਮੰਤਰੀ ਦਾ ਰਵੱਈਆ, ਹੰਕਾਰੀ ਰਵੱਈਆ, ਉਹਦੇ ਖਿਲਾਫ ਤੇ ਜਿਹੜਾ ਮੰਗ ਚਾਰਟ ਅਸੀਂ ਦਿੱਤਾ, ਉਹ ਮੰਗਾਂ ਨੂੰ ਲੈ ਕੇ ਸਮੁੱਚੇ ਪੰਜਾਬ ਦੇ ਵਿੱਚ ਐਮਐਲਏ ਤੇ ਮੰਤਰੀਆਂ ਦੇ ਮੂਹਰੇ ਧਰਨੇ ਲਾਏ ਜਾ ਰਹੇ। ਪਿਛਲੇ ਸਮੇਂ 'ਚ ਅਸੀਂ ਪੰਜ ਤਰੀਕ ਨੂੰ ਵੱਡੀ ਪੱਧਰ ਤੇ ਉਹਨੇ ਗ੍ਰਿਫਤਾਰੀਆਂ ਕੀਤੀਆਂ ਸੀ ਔਰ ਫਿਰ ਵੀ ਵੱਡੀ ਗਿਣਤੀ 'ਚ ਜਨਤਾ ਟਰਾਲੀਆਂ ਲੈ ਕੇ, ਸਾਧਨ ਲੈ ਕੇ ਲਗਭਗ ਪੰਦਰਾਂ ਥਾਈਂ ਅਸੀਂ ਮੋਰਚੇ ਲਾਏ ਆ। ਔਰ ਉਹ ਵੀ ਭਰਮ ਤੋੜਿਆ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦਾ ਸੀਗਾ ਕਿ ਇਹ ਤਾਂ ਸੜਕਾਂ ਰੋਕਦੇ ਆ, ਰੇਲਾਂ ਰੋਕਦੇ ਆ, ਤੇ ਅਸੀਂ ਇੱਕ ਸਾਈਡ ਤੇ ਬੈਠ ਕੇ ਆਪਦਾ ਪ੍ਰੋਟੈਸਟ ਕੀਤਾ। ਉਸ ਹੰਕਾਰੀ ਰਵੱਈਏ ਨੂੰ ਵੇਖਦੇ ਹੋਏ ਮੀਟਿੰਗ 'ਚ ਜੋ ਤਿੰਨ ਤਰੀਕ ਨੂੰ ਜੋ ਹੰਕਾਰੀ ਰਵੱਈਆ ਸੀਗਾ, ਤਾਂ ਐਮਐਲਏ ਦੇ ਬਾਰਾਂ ਮੂਹਰੇ ਅਸੀਂ ਧਰਨੇ ਦਿੱਤੇ ਆ। ਸਾਡੀ ਡਿਮਾਂਡ ਉਹ ਇਹ ਵੀ ਪ੍ਰਚਾਰ ਕਰਦਾ ਕਿ ਸੈਂਟਰ ਪੱਧਰ ਦੀਆਂ ਮੰਗਾਂ, ਇਹ ਠੀਕ ਆ, ਕੁਝ ਸੈਂਟਰ ਪੱਧਰ ਦੀਆਂ ਮੰਗਾਂ ਹੈਗੀਆਂ, ਪਰ ਪੰਜਾਬ ਲੈਵਲ ਦੀਆਂ ਵੀ ਮੰਗਾਂ ਕਿ ਸਭ ਤੋਂ ਵੱਡੀ ਮੰਗ ਤਾਂ ਇਹ ਆ, ਜੇ ਆਪਦੀ ਸਰਕਾਰ ਹੋਣ ਤੋਂ ਪਹਿਲਾਂ ਵੀ ਇਹ ਵਾਅਦੇ ਕਰਦੇ ਰਹੇ ਆ, ਐਮਐਸਪੀ ਦਾ ਮਾਮਲਾ, ਉਹਦੀਆਂ ਹਾਲੇ ਵੀ ਵੀਡੀਓ ਤੁਰੀਆਂ ਫਿਰਦੀਆਂ ਕਿ ਬਾਈ ਮੰਗਾਂ ਜਿਹੜੀਆਂ ਬਾਈ ਦੇ ਵਿੱਚ ਸਾਡੀ ਸਰਕਾਰ ਆਊ ਤੇ ਅਸੀਂ ਬਾਈ ਤੇ ਬਾਈ ਤੇ ਦਾਣਾ ਦਾਣਾ ਚੱਕਾਂਗੇ, ਐਮਐਸਪੀ ਦੇਵਾਂਗੇ। ਗਗਨ ਅਨਮੋਲ ਨੇ ਵੀ ਕਿਹਾ ਕਿ ਪੰਜ ਮਿੰਟਾਂ ਚੁਟਕੀ ਮਾਰ ਕੇ ਅਸੀਂ ਦੇਵਾਂਗੇ। ਔਰ ਕੈਪਟਨ ਨੂੰ ਵੀ ਮਿਹਣੇ ਦਿੰਦਾ ਰਿਹਾ ਕਿ ਐਮਐਸਪੀ ਤੋਂ ਵੱਖਰਾ ਅੱਠ ਹਜ਼ਾਰ ਰੁਪਈਏ ਹੀ ਆ, ਔਰ ਅੱਠ ਹਜ਼ਾਰ ਦੇ ਹਿਸਾਬ ਨਾਲ ਕਿੰਨਾ ਪੈਸਾ ਕਿਸਾਨਾਂ ਦੇ ਖਾਤੇ 'ਚ ਉਹ ਦਿੱਤਾ ਵੀ ਉਹਨੂੰ ਪ੍ਰੋਬਲਮ ਕੀ ਆ। ਔਰ ਅਸੀਂ ਉਹ ਤੋਂ ਮੰਗ ਕੀਤੀ ਆ ਕਿ ਭਾਈ ਤੂੰ ਸਾਨੂੰ ਖੁਦ ਸੁਝਾਅ ਭੇਜੇ ਆ ਕਿ ਅਸੀਂ ਖੇਤੀ ਨੀਤੀ ਬਣਾਉਣਾ ਚਾਹੁੰਦੇ ਆ। ਅਸੀਂ ਸਾਰੀਆਂ ਜਥੇਬੰਦੀਆਂ ਨੇ ਖੇਤੀ ਨੀਤੀ ਤੇ ਆਪਦੇ ਸੁਝਾਅ ਭੇਜ ਕੇ, ਖੜੇ ਭੇਜ ਕੇ ਦੇ ਦਿੱਤੇ। ਅੱਜ ਤੱਕ ਉਸ ਖੇਤੀ ਨੀਤੀ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਅਸੀਂ ਮੰਗ ਕੀਤੀ ਹੈ, ਇਹ ਹੁਣ ਪੰਜਾਬ ਦੀ ਮੰਗ ਨਹੀਂ। ਦੂਜਾ, ਭਾਖੜਾ ਡੈਮ ਦੇ ਵਿੱਚ ਸੈਂਟਰ ਨੇ ਪਾਣੀ ਸਾਡਾ, ਜ਼ਮੀਨ ਸਾਡੀ ਆ। ਸਾਡੀ ਮੰਗ ਸੀ ਵੀ ਭਾਈ ਵਿਧਾਨ ਸਭਾ ਦੇ ਵਿੱਚ ਇਹ ਰਾਜਾਂ ਦਾ ਮਸਲਾ ਔਰ ਧੱਕੇ ਨਾਲ ਸੈਂਟਰ ਸਰਕਾਰ ਕਬਜ਼ਾ ਕਰ ਰਹੀ ਹੈ, ਵਿਧਾਨ ਸਭਾ 'ਚ ਮਤਾ ਪਾਸ ਕਰਕੇ ਇਹਨੂੰ ਰੱਦ ਕੀਤਾ ਜਾਵੇ। ਜਾਂ ਦਸ ਹਜ਼ਾਰ ਪੈਨਸ਼ਨ ਦਾ ਮਾਮਲਾ, ਬੁਢੇਪਾ ਪੈਨਸ਼ਨ ਇਹ ਪੰਜਾਬ ਦੀ ਮੰਗ ਨਹੀਂ। ਔਰ ਜਾਂ ਅਵਾਰਾ ਪਸ਼ੂਆਂ ਦਾ, ਕੁੱਤੇ ਕਿਵੇਂ ਬੱਚਿਆਂ ਨੂੰ ਨੋਚ ਨੋਚ ਕੇ ਖਾਈ ਜਾ ਰਹੇ ਆ, ਅਸੀਂ ਉਹਦੇ ਧਿਆਨ 'ਚ ਲਿਆਉਣਾ ਸੀ ਵੀ ਇਹਦਾ ਕੋਈ ਪ੍ਰਬੰਧ ਕਰੋ ਭਾਈ। ਕਾਫੀ ਮੰਗਾਂ, ਸਾਡਾ ਉੱਨੀ ਮੰਗਾਂ ਦਾ ਮੰਗ ਪੱਤਰ ਆ ਔਰ ਪੰਜਾਬ ਦੀਆਂ ਉਹਦੇ 'ਚ ਵੱਡੀ ਗਿਣਤੀ 'ਚ ਮੰਗਾਂ। ਇਸ ਕਰਕੇ ਇਸ ਰੋਸ ਵਜੋਂ ਕਿ ਉਹ ਜਾਣ ਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰਦਾ, ਅਸੀਂ ਸਮਝਦੇ ਹਾਂ ਕਿ ਉਹ ਭਗਵੰਤ ਮਾਨ ਨੇ ਨਹੀਂ ਕੀਤਾ, ਅੰਮ੍ਰਿਤ ਸਾਹਿਬ ਦੀ ਸ਼ਹਿ ਤੇ ਸਾਰਾ ਕੁਝ ਕਰ ਰਿਹਾ। ਉਹ ਭੁਲੇਖਾ ਪਾ ਰਿਹਾ ਕਿ ਮੈਂ ਪਤਾ ਨਹੀਂ ਕਿਸਾਨੀ ਲਹਿਰ ਨੂੰ ਲੋਕ ਲੜ ਰਹੇ ਆ ਉਹਨੂੰ ਦਬਾ ਲੂੰਗਾ। ਉਹਦਾ ਭੁਲੇਖਾ ਇਹ ਭੁਲੇਖਾ ਤੋੜਾਂਗੇ, ਨਾ ਲਹਿਰਾਂ ਰੁਕੀਆਂ ਤੇ ਨਾ ਇਤਿਹਾਸ 'ਚ ਰੁਕੀਆਂ। ਆਉਣ ਵਾਲੇ ਸਮੇਂ 'ਚ ਇਹਨੂੰ ਹੋਰ ਐਮਐਲਏ ਦੇ ਧਰਨੇ ਤੋਂ ਬਾਅਦ ਸੰਯੁਕਤ ਮੋਰਚਾ ਫੇਰ ਸਿਰ ਜੋੜੇਗਾ ਤੇ ਸੰਘਰਸ਼ ਤੇਜ਼ ਕੀਤਾ ਜਾਊ।
ਕਿੰਨੇ ਸਮੇਂ ਦਾ ਜਿਹੜਾ ਪ੍ਰਦਰਸ਼ਨ?
ਦੇਖੋ, ਅੱਜ ਦਾ ਪ੍ਰਦਰਸ਼ਨ ਹੈ ਜਿਹੜਾ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਦਾ। ਤਿੰਨ ਵਜੇ ਤੋਂ ਬਾਅਦ ਅਸੀਂ ਆਪਦਾ ਪ੍ਰੋਗਰਾਮ ਸਮਾਪਤ ਕਰਨਾ। ਉਹ ਤੋਂ ਬਾਅਦ ਸਾਡੀ ਪੰਦਰਾਂ ਤਰੀਕ ਦੀ ਸੰਯੁਕਤ ਮੋਰਚੇ ਦੀ ਮੀਟਿੰਗ ਰੱਖੀ ਆ, ਉਹ 'ਚ ਅਗਲਾ ਫੈਸਲਾ ਅਸੀਂ ਫੇਰ ਕਰਾਂਗੇ।
ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਜਿਹੜੇ ਅੱਜ ਦੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰਾਂ ਦੇ ਸਾਹਮਣੇ ਸੰਯੁਕਤ ਮੋਰਚੇ ਵੱਲੋਂ ਰੋਸ ਧਰਨੇ ਲਾਏ ਜਾ ਰਹੇ ਨੇ, ਉਹਦੇ ਵਿੱਚ ਤਿੰਨ ਗੱਲਾਂ ਨੇ ਮੁੱਖ ਤੌਰ ਤੇ। ਪਹਿਲੀ ਗੱਲ ਇਹ ਹੈ ਵੀ ਭਗਵੰਤ ਮਾਨ ਨੇ ਬੜਾ ਕੂੜ ਪ੍ਰਚਾਰ ਕੀਤਾ ਹੈ ਕਿ ਇਹ ਮੰਗਾਂ ਨੇ ਜਿਹੜੀਆਂ, ਇਹ ਮੇਰੇ ਸਰਕਾਰ ਨਾਲ ਕੋਈ ਸੰਬੰਧਿਤ ਨਹੀਂ, ਪਰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਅਠਾਰਾਂ ਉਹ ਮੰਗਾਂ ਹੈ ਜਿਹੜੀਆਂ ਪੰਜਾਬ ਸਰਕਾਰ ਨੇ ਮੰਨੀਆਂ ਦੋ ਹਜ਼ਾਰ ਤੇਈ ਦੇ ਵਿੱਚ। ਦੂਜੀ ਗੱਲ ਇਹ ਹੈ ਵੀ ਭਗਵੰਤ ਮਾਨ ਕੇਂਦਰ ਦੀ ਬੀਜੇਪੀ ਵਾਂਗ ਇੱਕ ਪੋਲੀਟੀਕਲ ਡਿਜ਼ਾਈਨ ਬਣਾ ਰਿਹਾ, ਜਿਹਦੇ ਤਹਿਤ ਉਹ ਕਿਸਾਨਾਂ ਨੂੰ ਧਰਨੇ ਲਾਉਣ ਵਾਲੇ ਜਾਂ ਬਿਨਾਂ ਵਜ੍ਹਾ ਰੁਕਾਵਟਾਂ ਇਹਦੇ ਚ ਪਾਉਣ ਵਾਲੇ, ਆਉਣ ਜਾਣ ਦੇ ਸੜਕਾਂ ਦੇ ਉੱਪਰ ਅਜਿਹੇ ਅਜਿਹੇ ਗੱਲਾਂ ਕਹਿ ਕੇ ਉਹ ਬਦਨਾਮ ਕਰ ਰਿਹਾ। ਜਦੋਂ ਕਿ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਵੀ ਅਸੀਂ ਚੌਂਤੀ ਸੈਕਟਰ ਦੀ ਮੰਗ ਕੀਤੀ ਸੀ ਚੰਡੀਗੜ੍ਹ ਦਾ ਜੋ ਧਰਨਾ ਸੀਗਾ, ਪਰ ਉਹ ਧਰਨਾ ਨਾ ਦੇ ਕੇ ਸਾਨੂੰ ਥਾਂ ਥਾਂ ਤੇ ਸੜਕਾਂ ਤੇ ਰੋਕਿਆ ਗਿਆ ਤੇ ਜਿਹੜੀ ਮਤਲਬ ਕਿ ਭਗਵੰਤ ਮਾਨ ਦੇ ਕਾਰਨ ਲੱਖਾਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਉਹ ਇਸ ਧਰੁਵੀਕਰਨ ਦੀ ਪਾਲਿਸੀ ਜਿਹੜੀ ਬੀਜੇਪੀ ਦੀ ਹੈ, ਉਹ ਕਿਸਾਨਾਂ ਦੇ ਵਿਰੁੱਧ ਕੂੜ ਪ੍ਰਚਾਰ ਕਰ ਰਿਹਾ, ਜਦੋਂ ਕਿ ਪੰਜਾਬ ਦੇ ਨਾਲ ਸਾਰੀਆਂ ਸੰਬੰਧਿਤ ਮੰਗਾਂ, ਚਾਹੇ ਉਹ ਕੋਆਪਰੇਟਿਵ ਦੀਆਂ ਮੰਗਾਂ ਹੋਣ ਸਾਡੀਆਂ, ਪਾਣੀ ਦਾ ਮਸਲਾ ਹੋਵੇ, ਅਵਾਰਾ ਪਸ਼ੂਆਂ ਦਾ ਮਸਲਾ ਹੋਵੇ, ਇਹ ਟੋਟਲ ਜੋ ਮੰਗਾਂ ਨੇ ਸਾਰੀਆਂ, ਇਹ ਸਾਰੀਆਂ ਦੀਆਂ ਸਾਰੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਲੋਕਾਂ ਦੇ ਜਮਹੂਰੀ ਹੱਕ ਨਹੀਂ ਕੁਚਲ ਸਕਦੀ। ਤੇ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਕਿਸਾਨਾਂ ਨੂੰ ਤਾਂ ਇਹ ਬਦਨਾਮ ਕਰਦਾ ਵੀ ਇਹ ਧਰਨੇ ਲਾਉਂਦੇ ਆ, ਪਰ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਭਗਵੰਤ ਮਾਨ ਤੋਂ ਵੀ ਜਿਹੜੇ ਦੂਜੇ ਵਰਗ ਨੇ, ਇੱਥੋਂ ਤੱਕ ਕਿ ਮਜ਼ਦੂਰਾਂ ਨੂੰ ਪੰਦਰਾਂ ਵਾਰ ਉਹਨੇ ਮੀਟਿੰਗ ਦੇ ਕੇ ਕੈਂਸਲ ਕਰਤੀ ਹੈ। ਮਜ਼ਦੂਰਾਂ ਨੂੰ ਅੱਜ ਤੱਕ ਮੀਟਿੰਗ ਨਹੀਂ ਦਿੱਤੀ ਪਿਛਲੇ ਤਿੰਨ ਸਾਲਾਂ 'ਚ। ਇਸਤਰੀਆਂ ਨਾਲ ਵਾਅਦੇ ਕੀਤੇ ਸੀ ਉਹਨਾਂ ਨੂੰ ਪੈਸੇ ਦੇਣ ਦੇ, ਦੂਜੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੇ ਵਾਅਦੇ ਕੀਤੇ ਸੀ। ਇਹ ਦੱਸੇ ਵੀ ਦੂਜਿਆਂ ਨੂੰ ਕੀ ਦੇਤਾ ਉਹਨੇ? ਤੇ ਜੇਕਰ ਲੋਕਾਂ ਨੂੰ ਕੁਝ ਦੇਣਾ ਨਹੀਂ, ਉਹਨਾਂ ਦੇ ਮਸਲੇ ਨਹੀਂ ਹੱਲ ਕਰਨੇ, ਤਾਂ ਲੋਕ ਤਾਂ ਕੁਦਰਤੀ ਤੌਰ ਤੇ ਮਤਲਬ ਕਿ ਸੜਕਾਂ ਤੇ ਆਉਣਗੇ ਹੀ, ਉਹ ਪ੍ਰੋਟੈਸਟ ਕਰਨਗੇ, ਜਿਹੜਾ ਉਹਨਾਂ ਦਾ ਜਮਹੂਰੀ ਰਾਈਟ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਲੋਕਾਂ ਨੂੰ ਵੰਡਣ ਦੀਆਂ ਸਾਜ਼ਿਸ਼ਾਂ ਨਾ ਕਰੇ, ਕਿਸਾਨਾਂ ਨੂੰ ਬਦਨਾਮ ਨਾ ਕਰੇ ਤੇ ਅਸੀਂ ਕੋਈ ਬਿਨਾਂ ਵਜ੍ਹਾ ਧਰਨੇ ਨਹੀਂ ਲਾਉਂਦੇ। ਪੰਜਾਬ ਦੇ ਨਾਲ ਜੋ ਸੰਬੰਧਿਤ ਮੰਗਾਂ ਉਹਨਾਂ ਨੂੰ ਮੰਨੇ ਜਲ ਜਲਦੀ ਤੋਂ ਜਲਦੀ।